ਸਰਦੀਆਂ ਦੀਆਂ ਸਬਜ਼ੀ ਦੀ ਤਿਆਰੀ ਸ਼ੁਰੂ ਹੋ ਗਈ ਹੈ। ਤੁਸੀਂ ਇਹ ਦੇਖ ਹੀ ਰਹੇ ਹੋ ਕਿ ਛੋਟੀ ਛੋਟੀ ਵੱਟਾਂ ਅਸੀਂ ਤਿਆਰ ਕਰ ਦਿੱਤੀਆਂ ਹਨ। ਇਸ ਵਿੱਚ ਵੈਸੇ ਅਸੀਂ ਮੂਲੀ ਤੇ ਚੁਕੰਦਰ ਦੇ ਬੀਜ ਲਗਾਏ ਹੋਏ ਹਨ। ਹੁਣ ਅੱਜ ਅਸੀਂ ਟਮਾਟਰ ਦੀ ਪੌਦ ਲਗਾਉਣ ਜਾ ਰਹੇ ਹਾਂ। ਘਰ ਦੇ ਵਿੱਚ ਬਹੁਤ ਘੱਟ ਲਾਗਤ ਦੇ ਵਿੱਚ ਅਸੀਂ ਟਮਾਟਰ ਦੇ ਪੌਦੇ ਬੜੀ ਆਸਾਨੀ ਦੇ ਨਾਲ ਉਗਾ ਸਕਦੇ ਹਾਂ। ਟਮਾਟਰ ਦਾ ਇੱਕ ਪੈਕਟ ਵੀਹ ਰੁਪਏ ਦੇ ਵਿੱਚ ਤੁਹਾਡੀ ਲੋਕਲ ਮੰਡੀ ਦੀਆਂ ਸ਼ੋਪਸ ਹੁੰਦੀਆਂ ਨੇ ਜਾਂ ਫਿਰ ਲੋਕਲ ਨਰਸਰੀ ਦੀ ਸ਼ੋਪਸ ਤੋਂ ਵੀਹ ਵੀਹ ਕੁ ਰੁਪਏ ਦੇ ਵਿੱਚ ਇੱਕ ਪੈਕਟ ਮਿਲ ਜਾਏਗਾ। ਤੁਸੀਂ ਇਹ ਜੋ ਸਾਰੇ ਪੌਦ ਦੇਖ ਰਹੇ ਹੋ, ਇਹ ਖਾਲੀ ਇੱਕ ਪੈਕਟ ਤੋਂ ਹੀ ਬੀਜ ਲਗਾਏ ਗਏ ਹਨ। ਦਸ ਪੰਦਰਾਂ ਦਿਨ ਪਹਿਲਾਂ ਮੈਂ ਬੀਜਾਂ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਸੀਗੀ। ਟਰੇਅ ਦੇ ਵਿੱਚ ਮੈਂ ਕੋਕੋਪੀਟ, ਵਰਮੀ ਕੰਪੋਸਟ ਨੂੰ ਮਿਕਸ ਕਰਕੇ ਅਤੇ ਉਸ ਦੇ ਵਿੱਚ ਬੀਜ ਲਗਾਏ ਸਨ ਅਤੇ ਹੁਣ ਇਹਨਾਂ ਦੇ ਵਿੱਚ ਟਰੂ ਲੀਵਸ ਆ ਗਈਆਂ ਹਨ ਅਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੇ ਪੌਦ ਹੈ ਬਹੁਤ ਸੋਹਣੀ ਤਿਆਰ ਹੋਈ ਹੈ। ਵੈਸੇ ਤਾਂ ਟਮਾਟਰ ਇੱਕ ਗਰਮ ਮੌਸਮ ਦੀ ਫਸਲ ਹੈ, ਪਰ ਇਸ ਨੂੰ ਠੰਡ ਦੇ ਵਿੱਚ ਵੀ ਉਗਾਇਆ ਜਾ ਸਕਦਾ ਹੈ, ਬਟ ਇਹ ਜ਼ਿਆਦਾ ਬਹੁਤ ਜ਼ਿਆਦਾ ਧੁੰਦ ਜਾਂ ਠੰਡ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਇਸ ਨੂੰ ਅਸੀਂ ਸਿਰਫ ਪੱਚੀ ਤੋਂ ਤੀਹ ਡਿਗਰੀ ਸੈਂਟੀਗ੍ਰੇਡ ਜਦੋਂ ਤਾਪਮਾਨ ਹੋਵੇ, ਉਸ ਦੇ ਵਿੱਚ ਹੀ ਇਸ ਨੂੰ ਲਗਾ ਸਕਦੇ ਹਾਂ ਅਤੇ ਪਰ ਜ਼ਿਆਦਾ ਗਰਮੀ ਵੀ ਟਮਾਟਰ ਸਹਿਣ ਨਹੀਂ ਕਰ ਸਕਦਾ। ਇਸ ਦੇ ਪੱਤੇ ਆਲਮੋਸਟ ਸਾਰੇ ਸੜ ਜਾਂਦੇ ਹਨ ਜ਼ਿਆਦਾ ਗਰਮੀ ਦੇ ਵਿੱਚ। ਇਸ ਤੋਂ ਬਾਅਦ ਤੁਸੀਂ ਦੇਖ ਹੀ ਰਹੇ ਹੋ ਕਿ ਇੱਕ ਇੱਕ ਕਰਕੇ ਪਹਿਲਾਂ ਅਸੀਂ ਇਹ ਜ਼ਮੀਨ ਨੂੰ ਤਿਆਰ ਕੀਤਾ ਸੀਗਾ। ਦੋ ਤਿੰਨ ਵਾਰ ਅਸੀਂ ਇਹਦੀ ਅੱਛੇ ਢੰਗ ਨਾਲ ਜ਼ਮੀਨ ਦੀ ਗੁਡਾਈ ਕਰ ਦਿੱਤੀ ਗਈ ਸੀਗੀ। ਇਸ ਵਿੱਚ ਅਸੀਂ ਹੋਈ ਰੂੜੀ ਦੀ ਖਾਦ ਮਿਕਸ ਕਰ ਦਿੱਤੀ ਹੈ ਅਤੇ ਫਿਰ ਅਸੀਂ ਇਸ ਦੇ ਵਿੱਚ ਦੋ ਦਿਨ ਪਹਿਲਾਂ ਪਾਣੀ ਅੱਛੇ ਢੰਗ ਨਾਲ ਲਗਾ ਦਿੱਤਾ ਗਿਆ ਸੀ ਤਾਂ ਕਿ ਮਿੱਟੀ ਗਿੱਲੀ ਹੋ ਕੇ ਪੌਦ ਜਿਹੜੀ ਹੈ ਈਜ਼ੀਲੀ ਲੱਗ ਸਕੇ ਇਸ ਦੇ ਵਿੱਚ। ਤੁਸੀਂ ਦੇਖ ਹੀ ਸਕਦੇ ਹੋ ਜੜ੍ਹਾਂ ਦਾ ਵਿਕਾਸ ਕਿੰਨਾ ਸੋਹਣਾ ਹੋਇਆ ਹੈ ਟਮਾਟਰ ਦੇ ਵਿੱਚ। ਕੁਝ ਦੂਰੀ ਤੇ ਇੱਕ ਇੱਕ ਹੱਥ ਦੀ ਦੂਰੀ ਛੱਡ ਕੇ ਤੁਸੀਂ ਟਮਾਟਰ ਦੀ।